ਚੰਡੀਗੜ੍ਹ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ, ਜਿੱਥੇ ਕਿ ਦੇਖਿਆ ਜਾਵੇ ਤਾਂ ਚੰਡੀਗੜ੍ਹ ਦੀ ਜਿਹੜੀ ਫਰਨੀਚਰ ਮਾਰਕੀਟ, ਸਭ ਤੋਂ ਵੱਡੀ ਮਾਰਕੀਟ ਜਿਹੜੀ ਕਹੀ ਜਾਂਦੀ ਸੀ ਫਰਨੀਚਰ ਦੀ, ਤੇ ਲਗਾਤਾਰ ਸ਼ਾਮ ਵੇਲੇ ਜਿਹੜੀ ਹੈ ਇਸ ਸੜਕ ਦੇ ਉੱਤੇ ਕਾਫੀ ਭੀੜ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਸੀ, ਉਸ ਨੂੰ ਅੱਜ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਤੋੜਿਆ ਜਾ ਰਿਹਾ। ਤਸਵੀਰਾਂ ਦੇਖੋ ਤੁਸੀਂ, ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ ਉੱਥੇ ਤੱਕ ਇਹ ਬਲਡੋਜ਼ਰ ਜਿਹੜੇ ਨੇ ਉਹ ਲੱਗੇ ਹੋਏ ਨਜ਼ਰ ਆ ਰਹੇ ਨੇ। ਤੇ ਸਵੇਰ ਤੋਂ ਹੀ ਕਾਰਵਾਈ ਜਿਹੜੀ ਹੈ, ਅਗਰ ਸਵੇਰੇ ਸੱਤ ਵਜੇ ਦੀ ਗੱਲ ਕਰੀਏ, ਸਵੇਰੇ ਸੱਤ ਵਜੇ ਤੋਂ ਇਹ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਤਾਂ ਫਿਲਹਾਲ ਅਗਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਵੀ ਜਦੋਂ ਅਗਰ ਪ੍ਰਸ਼ਾਸਨ ਵੱਲੋਂ ਇੱਥੇ ਅਨਾਉਂਸਮੈਂਟ ਕੀਤੀ ਗਈ ਕਿ ਤੁਸੀਂ ਆਪਣੀਆਂ ਆਪਣੀਆਂ ਦੁਕਾਨਾਂ ਖਾਲੀ ਕਰ ਦੇਵੋ ਤੇ ਇਸ ਨੂੰ ਜਿਹੜਾ ਉਹ ਤੋੜਿਆ ਜਾਣਾ, ਜਿਸ ਦੇ ਚੱਲਦਿਆਂ ਅਗਰ ਕਿਹਾ ਜਾਵੇ ਤਾਂ ਜ਼ਰੂਰ ਕੱਲ੍ਹ ਹੀ ਜਿਹੜੀ ਹੈ ਜਦੋਂ ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟ ਹੁੰਦੀ ਹੈ ਤਾਂ ਕਾਫੀ ਭੀੜ ਜਿਹੜੀ ਹੈ ਉੱਥੇ ਖਰੀਦਦਾਰਾਂ ਦੀ ਜਿਹੜੀ ਉਹ ਹੋ ਜਾਂਦੀ ਹੈ। ਦੁਕਾਨਾਂ ਜਿਹੜੀਆਂ ਨੇ ਉਹ ਲਗਾਤਾਰ ਖਾਲੀ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਲਗਾਤਾਰ ਇਸੇ ਤਰ੍ਹਾਂ ਜਿਹੜਾ ਦੇਖਿਆ ਜਾਵੇ ਤਾਂ ਜ਼ਰੂਰ ਸਵੇਰ ਤੋਂ ਹੀ ਅੱਜ ਜਿਹੜਾ ਉਹ ਦੁਕਾਨਾਂ ਜਿਹੜੀਆਂ ਨੇ ਉਹ ਖਾਲੀ ਕੀਤੀਆਂ ਜਾ ਰਹੀਆਂ ਨੇ। ਭਾਵੇਂ ਇੱਧਰ ਹੀ ਨਜ਼ਰ ਮਾਰ ਲਈਏ ਚਾਹੇ ਉੱਧਰ ਨਜ਼ਰ ਮਾਰ ਲਈਏ, ਲਗਾਤਾਰ ਬਲਡੋਜ਼ਰ ਜਿਹੜੇ ਨੇ ਉਹ ਇਸੇ ਤਰ੍ਹਾਂ ਕੰਮ ਕਰਦੇ ਹੋਏ ਜ਼ਰੂਰ ਜਿਹੜਾ ਉਹ ਨਜ਼ਰ ਆ ਰਹੇ ਨੇ। ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਉਹ ਪੂਰੀ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਮੌਜੂਦ। ਹਾਲਾਂਕਿ ਵੱਡੇ ਅਫਸਰਾਂ ਦੀ ਗੱਲ ਕਰੀਏ, ਵੱਡੇ ਅਫਸਰ ਵੀ ਜਿਹੜੇ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ ਤਾਂ ਕਿ ਕੋਈ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਘਟਨਾ ਇੱਥੇ ਨਾ ਵਾਪਰ ਸਕੇ। ਹਾਲਾਂਕਿ ਜੇਕਰ ਪੁਲਿਸ ਬਲ ਦੀ ਗੱਲ ਕਰੀਏ ਤਾਂ ਭਾਰੀ ਪੁਲਿਸ ਬਲ ਜਿਹੜਾ ਉਹ ਅੱਜ ਇਸ ਮੌਕੇ ਦੇ ਉੱਤੇ ਪਹੁੰਚਿਆ ਹੋਇਆ ਤੇ ਲਗਾਤਾਰ ਜੇਕਰ ਕਿਹਾ ਜਾਵੇ ਤਾਂ ਜ਼ਰੂਰ ਕਿਹਾ ਵੀ ਜਾ ਰਿਹਾ ਜਿਹੜੀਆਂ ਦੁਕਾਨਾਂ ਹਾਲਾਂਕਿ ਅੱਧੀਆਂ ਜਿਹੜੀਆਂ ਦੁਕਾਨਾਂ ਨੇ, ਕੁਝ ਕੁ ਜਿਹੜੀਆਂ ਦੁਕਾਨਾਂ ਨੇ ਉਹ ਨਹੀਂ ਖਾਲੀ, ਉਹਨਾਂ ਨੂੰ ਵੀ ਖਾਲੀ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹੁਣ ਵੀ ਕਰਵਾਇਆ ਜਾ ਰਿਹਾ ਹੈ। ਕਿ ਤੁਸੀਂ ਦੁਕਾਨ ਦੇਖੋ, ਦੁਕਾਨ ਜਿਹੜੀ ਹੈ ਉਹ ਜ਼ਰੂਰ ਕਿਹਾ ਜਾਵੇ ਤਾਂ ਗੱਦਿਆਂ ਦੀ ਦੁਕਾਨ ਜਿਹੜੀ ਹੈ ਉਹ ਹੈ, ਜਿਸ ਦੇ ਵਿੱਚ ਹਜੇ ਵੀ ਸਮਾਨ ਜਿਹੜਾ ਉਹ ਪਿਆ ਹੋਇਆ ਨਜ਼ਰ ਆ ਰਿਹਾ ਤੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਚੰਡੀਗੜ੍ਹ ਦੇ ਮੁਲਾਜ਼ਮ ਜਿਹੜੇ ਨੇ ਉਹ ਪਹੁੰਚੇ ਹੋਏ ਨਜ਼ਰ ਆ ਰਹੇ ਨੇ ਤੇ ਇਹ ਦੁਕਾਨ ਖਾਲੀ ਕਰਵਾਉਣ ਦੇ ਲਈ ਲਗਾਤਾਰ ਜੇਕਰ ਕਿਹਾ ਜਾਵੇ ਤਾਂ ਗੱਲ ਕੀਤੀ ਜਾ ਰਹੀ ਕਿ ਦੁਕਾਨ ਜਿਹੜੀ ਹੈ ਉਹ ਜਲਦ ਤੋਂ ਜਲਦ ਖਾਲੀ ਕਰਵਾਈ ਜਾਵੇ। ਤਾਂ ਦੂਰ ਤੱਕ ਨਜ਼ਰ ਅਗਰ ਮਾਰੀ ਜਾਵੇ ਤਾਂ ਦੂਰ ਤੱਕ ਇਸੇ ਤਰ੍ਹਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਬੁਲਡੋਜ਼ਰ ਦੀ ਗੱਲ ਕਰੀਏ, ਚਾਹੇ ਪੁਲਿਸ ਬਲ ਦੀ ਗੱਲ ਕਰੀਏ, ਤਾਂ ਲਗਾਤਾਰ ਇਸੀ ਤਰ੍ਹਾਂ ਇਸ ਸੜਕ ਦੇ ਉੱਤੇ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਅਗਰ ਕਿਹਾ ਜਾਵੇ ਤਾਂ ਦੁਕਾਨਾਂ ਜਿਹੜੀ ਨੇ ਉਹ ਪਿਛਲੇ ਲੰਬੇ ਸਮੇਂ ਤੋਂ ਇਸ ਜਗ੍ਹਾ ਦੇ ਉੱਤੇ ਇਹ ਮਾਰਕੀਟ ਜਿਹੜੀ ਆ ਉਹ ਬਣੀ ਹੋਈ ਨਜ਼ਰ ਆਈ ਸੀ। ਹਾਲਾਂਕਿ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਦੁਕਾਨਦਾਰਾਂ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਕਿ ਸਾਨੂੰ ਇਸ ਇਸ ਦੇ ਬਾਬਤ ਕੋਈ ਵੀ ਜਿਹੜੀ ਆ ਉਹ ਜਗ੍ਹਾ ਨਹੀਂ ਦਿੱਤੀ ਗਈ ਤਾਂ ਕਿ ਅਸੀਂ ਆਪਣਾ ਰੋਜ਼ਗਾਰ ਚਲਾ ਸਕੀਏ। ਹਾਲਾਂਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੇਕਰ ਕਿਹਾ ਜਾਵੇ ਤਾਂ ਇਸ ਮਾਰਕੀਟ ਦੇ ਵਿੱਚ ਮਜ਼ਦੂਰ ਜਿਹੜੇ ਪ੍ਰਵਾਸੀ ਜਿਹੜੇ ਨੇ ਉਹ ਕੰਮ ਕਰਦੇ ਸੀਗੇ, ਆਪਣਾ ਆਪਣਾ ਘਰ ਜਿਹੜਾ ਉਹ ਜ਼ਰੂਰ ਚਲਾਉਂਦੇ ਹੋਏ ਨਜ਼ਰ ਆਉਂਦੇ ਸੀਗੇ। ਪਰ ਫਿਲਹਾਲ ਅਗਰ ਜੇਕਰ ਕਿਹਾ ਜਾਵੇ ਤਾਂ ਪੂਰਨ ਤੌਰ ਤੇ ਹੁਣ ਚੰਡੀਗੜ੍ਹ ਦੀ ਜਿਹੜੀ ਫਰਨੀਚਰ ਮਾਰਕੀਟ ਹੈ ਉਹ ਤੋੜੀ ਗਈ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਵਾਰ ਜੇ ਕਿਹਾ ਜਾਵੇ ਤਾਂ ਇਹੋ ਜਿਹਾ ਜ਼ਰੂਰ ਕਿਤੇ ਨਾ ਕਿਤੇ ਸੁਣਨ ਨੂੰ ਆਉਂਦਾ ਸੀ ਕਿ ਮਾਰਕੀਟ ਜਿਹੜੀ ਹੈ ਉਹ ਤੋੜੀ ਜਾਣੀ ਹੈ, ਪਰ ਮਾਰਕੀਟ ਜਿਹੜੀ ਹੈ ਉਹ ਬਚਾ ਲਿੱਤੀ ਜਾਂਦੀ ਸੀ, ਟੁੱਟਦੀ ਨਹੀਂ ਸੀ। ਤੇ ਕਈ ਵਾਰ ਇਸ ਮਾਰਕੀਟ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆਉਂਦੀਆਂ ਸੀਗੀਆਂ। ਤਾਂ ਇਹ ਜਿਹੜੀ ਰੋਡ ਹੈ, ਇਹ ਰੋਡ ਜਿਹੜੀ ਚੰਡੀਗੜ੍ਹ ਤੋਂ ਮੋਹਾਲੀ ਦੇ ਨਾਲ ਜੋੜਦੀ ਹੋਈ ਨਜ਼ਰ ਆਉਂਦੀ ਹੈ, ਜਿਹਦੇ ਵਿੱਚ ਅਗਰ ਕਿਹਾ ਜਾਵੇ ਤਾਂ ਇਹ ਰੋਡ ਦੇ ਉੱਤੇ ਸ਼ਾਮ ਵੇਲੇ ਇੰਨਾ ਕੁ ਟ੍ਰੈਫਿਕ ਹੁੰਦਾ ਸੀਗਾ, ਇੱਕ ਪਾਸੇ ਖਰੀਦਦਾਰਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਖੜੀਆਂ ਹੋਈਆਂ ਨਜ਼ਰ ਆਉਂਦੀਆਂ ਸੀ, ਦੂਸਰੇ ਪਾਸੇ ਅਗਰ ਕਿਹਾ ਜਾਵੇ ਤਾਂ ਰਾਹਗੀਰ ਜਿਹੜੇ ਨੇ ਉਹ ਜਾਂਦੇ ਹੋਏ ਜ਼ਰੂਰ ਪਰੇਸ਼ਾਨ ਹੁੰਦੇ ਸੀ, ਜਿਸ ਦੇ ਕਾਰਨ ਕਿਤੇ ਨਾ ਕਿਤੇ ਇਹ ਜੇਕਰ ਕਿਹਾ ਜਾਵੇ ਤਾਂ ਜ਼ਰੂਰ ਜਿਹੜਾ ਉਹ ਸਟੈਪ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਿੱਤਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਹੁਣ ਇਹ ਚੰਡੀਗੜ੍ਹ ਦੀ ਫਰਨੀਚਰ ਮਾਰਕੀਟ ਜਿਹੜੀ ਆ ਉਹ ਜ਼ਰੂਰ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਚੰਡੀਗੜ੍ਹ ਦੀ ਸਭ ਤੋਂ ਵੱਡੀ ਫਰਨੀਚਰ ਮਾਰਕੀਟ ਕਹੀ ਜਾਣ ਵਾਲੀ ਅੱਜ ਤੋੜੀ ਜਾ ਰਹੀ ਹੈ। ਸਾਡੇ ਨਾਲ ਖੁਸ਼ਬੂ ਕੌਰ ਐਸਡੀਐਮ ਮੌਜੂਦ ਨੇ। ਮੈਮ, ਅਗਰ ਗੱਲ ਕਰੀ ਜਾਵੇ ਤਾਂ ਮਾਰਕੀਟ ਤੋੜੀ ਜਾ ਰਹੀ ਹੈ, ਕਿਵੇਂ ਦੇਖਦੇ ਹੋ? ਲਗਾਤਾਰ ਇਸ ਸੜਕ ਦੇ ਉੱਤੇ ਟ੍ਰੈਫਿਕ ਵੀ ਜਾਮ ਹੁੰਦਾ ਸੀਗਾ ਤੇ ਸਭ ਤੋਂ ਪੁਰਾਣੀ ਮਾਰਕੀਟ ਕਹੀ ਜਾਂਦੀ ਹੈ।
ਅ, ਜੀ, ਇਹ ਬਿਲਕੁਲ ਪੁਰਾਣੀ ਮਾਰਕੀਟ ਤਾਂ ਹੈ, ਪਰ ਇਹ ਜ਼ਮੀਨ ਨੂੰ ਤਾਂ ਸਰਕਾਰ ਨੇ ਕਾਫੀ ਟਾਈਮ ਪਹਿਲਾਂ ਹੀ ਐਕਵਾਇਰ ਕਰ ਲਿਆ ਸੀਗਾ ਤੇ ਬਹੁਤ ਟਾਈਮ ਤੋਂ ਇਹ ਐਕਵਾਇਰਡ ਜ਼ਮੀਨ ਦੇ ਉੱਪਰ ਬੈਠੇ ਸੀ। ਕਿਸੇ ਨਾ ਕਿਸੇ ਦਿਨ ਤੇ ਇਸ ਮਾਰਕੀਟ ਨੂੰ ਜਾਣਾ ਹੀ ਸੀਗਾ, ਸਰਕਾਰ ਨੇ ਆਪਣੀ ਜ਼ਮੀਨ ਰਿਕਲੇਮ ਤਾਂ ਵਾਪਸ ਕਰਨੀ ਸੀ। ਸੋ ਇਸ ਟਾਈਮ ਤੇ ਪ੍ਰਸ਼ਾਸਨ ਦਾ ਰੁਖ ਇਸ ਇਸ ਮਾਮਲੇ 'ਚ ਕਾਫੀ ਸਖਤ ਹੈਗਾ ਕਿ ਅਸੀਂ ਇਨਕਰੋਚਮੈਂਟਸ ਨੂੰ ਬਰਦਾਸ਼ਤ ਨਹੀਂ ਕਰਨਾ। So it is it is it is part of that only ਕਿ ਇਨਕਰੋਚਮੈਂਟਸ ਅੱਗੇ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਤੇ ਪੁਰਾਣੀਆਂ ਇਨਕਰੋਚਮੈਂਟਸ ਨੂੰ ਵੀ ਟਾਈਮ ਟੂ ਟਾਈਮ ਹਟਾਇਆ ਜਾਏਗਾ ਜਲਦੀ ਤੋਂ ਜਲਦੀ।
ਮੈਡਮ, ਅਗਰ ਮਾਰਕੀਟ ਦੀ ਗੱਲ ਕਰੀਏ ਤਾਂ ਕਿੰਨੇ ਦਿਨ ਪਹਿਲਾਂ ਇਹਨਾਂ ਨੂੰ ਨੋਟੀਫਿਕੇਸ਼ਨ ਦਿੱਤਾ ਗਿਆ? ਕੱਲ ਹਾਲਾਂਕਿ ਦੇਖਿਆ ਗਿਆ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲੀ।
ਦੇਖੋ ਜੀ, ਨੋਟਿਸ ਤਾਂ ਇਹਨਾਂ ਨੂੰ ਅਸੀਂ ਸਾਲ ਭਰ ਤੋਂ ਹੀ ਲਗਾਤਾਰ ਅ, ਦੇ ਰਹੇ ਸੀ ਤੇ ਇਨਫੋਰਮੇਸ਼ਨ ਇਹਨਾਂ ਨੂੰ ਅ, ਸੀਗੀ ਕਿ ਮਾਰਕੀਟ ਹੁਣ ਟੁੱਟਣੀ ਹੈ। ਪਿਛਲੀ ਤੇਰਾਂ ਤਾਰੀਖ ਤੋਂ ਤਾਂ ਅਸੀਂ ਲਗਾਤਾਰ ਦੋ ਵਾਰ, ਤਿੰਨ ਵਾਰ ਦਿਨ ਚ ਮੁਨਾਦੀ ਵੀ ਕਰਾ ਰਹੇ ਸੀ। ਸੋ ਐਵਰੀਬਾਡੀ ਵਾਜ਼ ਅਵੇਅਰ ਕਿ it it has to go now.
ਸੋ ਦੇਖੋ ਜੀ, ਮੌਕੇ ਤੇ ਇਹ ਹੁੰਦਾ ਕਿ ਕੋਈ ਨਾ ਕੋਈ ਟੁੱਟਦੀ ਹੈ ਤੇ ਕਿਸੇ ਨਾ ਕਿਸੇ ਨੇ ਕੁਝ ਨਾ ਕੁਝ ਕਹਿਣਾ ਹੀ ਹੁੰਦਾ, ਬਟ एवਰੀਵਨ ਵਾਜ਼ ਅਵੇਅਰ ਕਿ ਹੁਣ ਇਹ ਮਾਰਕੀਟ ਨੂੰ ਜਾਣਾ ਹੀ ਪਏਗਾ ਟਵੰਟੀਥ।
ਤੁਹਾਡੇ ਪਿੱਛੇ ਅਗਰ ਦੁਕਾਨ ਦੀ ਗੱਲ ਕਰੀਏ, ਮੈਟਰਸ ਦੀ ਦੁਕਾਨ ਹੈ। ਹਾਲਾਂਕਿ ਕੱਲ ਵੀ ਅਗਰ ਕਿਹਾ ਜਾਵੇ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲੀ ਇਸ ਦੁਕਾਨ ਦੇ ਵਿੱਚ, ਅੱਜ ਫਿਲਹਾਲ ਦੁਕਾਨ ਜਿਹੜੀ ਖਾਲੀ ਨਹੀਂ ਕੀਤੀ ਗਈ। ਕਿਵੇਂ ਦੇਖਦੇ ਹੋ, ਤੋੜਾ ਜਾਏਗਾ, ਸਮਾਨ ਕੱਢ ਦਿੱਤਾ ਜਾਏਗਾ?
ਨਹੀਂ, ਇਹਨਾਂ ਦੇ ਨਾਲ ਜੀ ਅਸੀਂ ਆਪਣੇ ਬੰਦੇ ਲਗਾਤੇ ਹੈਗੇ ਆ, ਲੇਬਰ ਸਾਡੇ ਕੋਲ ਹੈਗੀ ਏ। ਇਹਨਾਂ ਦਾ ਇਹ ਸੀਗਾ ਕਿ ਸਾਡਾ ਨੁਕਸਾਨ ਬਹੁਤ ਹੋ ਜਾਏਗਾ, ਕੋਈ ਦੁਕਾਨ ਖਾਲੀ ਪਈ ਹੈਗੀ ਏ। ਅਸੀਂ ਆਪਣੀ ਲੇਬਰ ਲਗਵਾ ਕੇ ਪਿੱਛੇ ਇਹਨਾਂ ਦਾ ਸਮਾਨ ਕਢਵਾ ਕੇ ਤੇ ਹੁਣ ਅੱਗੇ ਡੈਮੋਲੀਸ਼ਨ ਦਾ ਉਹ ਕਰਾਂਗੇ। ਕਿਸੇ ਦਾ ਨੁਕਸਾਨ ਕਰਨ ਦੀ ਸਾਡੀ ਵੀ ਕੋਈ ਇੰਟੈਂਸ਼ਨ ਨਹੀਂ ਹੈਗੀ। ਸੋ ਸਮਾਨ ਪਹਿਲਾਂ ਕੱਢਿਆ ਜਾਏਗਾ, ਬੰਦੇ ਸਾਡੇ ਲੱਗੇ ਹੋਏ ਨੇ ਨਾਲ, ਉਸ ਤੋਂ ਬਾਅਦ ਅਸੀਂ ਇਹਨੂੰ ਰੇਜ਼ ਕਰਾਂਗੇ।
ਲੇਕਿਨ ਮੈਮ, ਅਗਰ ਦੁਕਾਨਦਾਰ ਨੇ ਮੰਨੀਏ ਤਾਂ ਦੁਕਾਨਦਾਰ ਕਹਿੰਦੇ ਨੇ ਕਿ ਸਾਨੂੰ ਕਿਤੇ ਜਗ੍ਹਾ ਨਹੀਂ ਦਿੱਤੀ ਗਈ, ਹੁਣ ਅਸੀਂ ਜਾਈਏ ਕਿਤੇ, ਸਾਡੇ ਬਾਲ ਬੱਚੇ ਰੁੱਝਣਗੇ। ਲੇਬਰ ਵੀ ਕਹਿੰਦੀ ਹੈ ਵੀ ਸਾਡਾ ਰੋਜੀ ਰੋਟੀ ਜਿਹੜੀ ਖੋ ਗਈ ਹੈ।
ਦੇਖੋ ਜੀ, ਇਹ ਮੈਂ ਜਿਵੇਂ ਪਹਿਲਾਂ ਹੀ ਕਿਹਾ, ਜ਼ਮੀਨ ਸਰਕਾਰ ਨੇ ਪਹਿਲਾਂ ਅਕਵਾਇਰ ਕੀਤੀ ਹੋਈ ਸੀ, ਇਹਦੇ ਲਈ ਜਿਹੜਾ ਡਿਊ ਮੁਆਵਜ਼ਾ ਸੀਗਾ ਉਹ ਦਿੱਤਾ ਹੋਇਆ ਸੀ। ਉਸ ਤੋਂ ਬਾਅਦ ਵੀ ਰੀਹੈਬਿਲਿਟੇਸ਼ਨ ਦਾ ਮੇਰੇ ਹਿਸਾਬ ਨਾਲ ਕੋਈ ਬਣਦਾ ਨਹੀਂ ਹੈਗਾ, ਠੀਕ ਹੈ। ਪਰ ਫਿਰ ਵੀ ਬਹੁਤ ਟਾਈਮ ਇੱਥੇ ਇਹਨਾਂ ਨੇ ਆਪਣਾ ਬਿਜ਼ਨਸ ਚਲਾਇਆ, ਠੀਕ ਹੈ। ਔਰ ਮੈਨੂੰ ਜੋ ਸੁਣਨ ਚ ਆਇਆ ਹੈਗਾ, ਸਾਰਿਆਂ ਨੇ ਕੋਈ ਨਾ ਕੋਈ ਆਲਟਰਨੇਟ ਜਗ੍ਹਾ ਦਾ ਅਰੇਂਜਮੈਂਟ ਕਰ ਲਿਆ ਹੈਗਾ। ਸੋ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੀ ਕੋਈ ਇਸ਼ੂ ਨਹੀਂ ਹੈ।
ਐਸਡੀਐਮ ਮੈਮ ਮੌਜੂਦ ਸੀ ਖੁਸ਼ਪ੍ਰੀਤ ਕੌਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਇਸ ਦੁਕਾਨ ਹੈ, ਹਾਲਾਂਕਿ ਦੁਕਾਨਾਂ ਦੇ ਉੱਤੇ ਕਈ ਵਿੱਚ ਸਮਾਨ ਜ਼ਰੂਰ ਪਿਆ, ਪਰ ਫਿਲਹਾਲ ਇਸ ਦੁਕਾਨ ਜੇਕਰ ਨੇੜੇ ਹੀ ਪਹੁੰਚ ਚੁੱਕਿਆ, ਜਿਵੇਂ ਕਿ ਜਿਹੜੀਆਂ ਕਿ ਬਲਡੋਜ਼ਰ ਨੇ ਉਹ ਨੇੜੇ ਪਹੁੰਚ ਚੁੱਕੇ ਨੇ, ਤਾਂ ਇਹ ਦੁਕਾਨ ਜਿਹੜੀ ਆ ਉਹ ਖਾਲੀ ਕਰਵਾਈ ਜਾ ਰਹੀ ਹੈ, ਕਿਉਂਕਿ ਇਸ ਦੇ ਵਿੱਚ ਕਾਫੀ ਸਮਾਨ ਹਜੇ ਉਹ ਜਿਉਂ ਦਾ ਤਿਉਂ ਪਿਆ ਹੋਇਆ, ਤਾਂ ਜਿਸ ਦੇ ਵਿੱਚ ਇਹਨਾਂ ਦੇ ਖੁਦ ਵੋਲੰਟੀਅਰ ਜਿਹੜੇ ਨੇ ਉਹ ਆ ਰਹੇ ਨੇ ਤੇ ਸਮਾਨ ਜਿਹੜਾ ਉਹ ਕਢਵਾਉਂਦੇ ਹੋਏ ਨਜ਼ਰ ਆਉਣਗੇ। ਤਾਂ ਲਗਾਤਾਰ ਇਸੀ ਤਰ੍ਹਾਂ ਮਾਰਕੀਟ ਜਿਹੜੀ ਹੈ ਉਹ ਅੱਜ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
जो है वो लेंथ वाइज कर ली थी, उस पूरे एरिया को हम आज क्लियर करवा रहे हैं। ये प्रशासन ने एक्वायर की हुई लैंड है और जो नए सेक्टर्स उनके डेवलपमेंट के लिए एक्वायर की गई थी बहुत साल पहले। जो यहाँ के लोग हैं इनको इन्होंने कंपनसेशन भी जो ओरिजिनल ओनर्स हैं उन्होंने उठाया हुआ था। उसके बाद जो है ये लोग कोर्ट में भी गए थे, कोर्ट से भी इनको कोई राहत नहीं मिली और इसलिए आज हमने ये कार्रवाई की।
ਸਰ, ਇੱਕ ਫੈਸਲਾ ਆਇਆ ਸੀ ਪਹਿਲਾਂ ਕਿ ਇੱਕ ਥਾਂ ਦਿੱਤੀ ਜਾਏਗੀ ਨਿਰਧਾਰਿਤ ਕੀਤੀ ਜਾਏਗੀ।
इनको जी एडवांस में हमने नोटिस भी दिया था, बहुत पहले बता दिया था कि ये एनक्रोचमेंट हम हटाएंगे और इसीलिए सब लोगों ने अपनी शॉप्स, जैसे आज हम जब हटाने आए तो सारी दुकानें खाली थी, सब सब लोगों ने अपनी शॉप्स खाली भी कर ली हैं। और चूंकि इस पे मुआवजा जो है वो उठा लिया गया था इस एनक्रोच इस इस एक्वायर्ड लैंड पे, तो कोई बदले में प्लॉट देने का या कुछ और देने का तो सवाल ही नहीं उठता, क्योंकि लैंड एक्वायर हो चुकी है और मुआवजा इस पे उठाया जा चुका है।
ਨਹੀਂ ਸਰ, ਇਹ ਕਹਿ ਰਹੇ ਕਿ ਪਹਿਲਾਂ ਪਹਿਲਾਂ ਪ੍ਰਸ਼ਾਸਨ ਨਾਲ ਗੱਲ ਹੋਈ ਸੀ ਕਿ ਸਾਨੂੰ ਕੋਈ ਥਾਂ ਦਿੱਤੀ ਜਾਏਗੀ ਜਿੱਥੇ ਆਪਾਂ ਆਪਣਾ ਸੈਟਅਪ ਕਰ ਸਕਦੇ ਹਾਂ।
देखिए, इसमें
ਜਿਵੇਂ ਨਗਰ ਨਿਗਮ ਇੱਕ ਥਾਂ ਦਿੰਦਾ ਹੈ ਵੈਂਡਰਸ ਨੂੰ ਕਿ ਤੁਸੀਂ ਉੱਥੇ ਆਪਣਾ ਕੰਮ ਕਰ ਲਓ।
ਇਸ ਤਰੀਕੇ ਨਾਲ ਤੇ ਇਹ ਥਾਂ ਦੀ ਥਾਂ ਦਾ ਜਿਹੜਾ ਕਿ ਰੈਂਟ ਦਿੱਤਾ ਜਾਊਗਾ।
देखिए, इसमें जो भी आगे जब भी कोई ऑक्शंस होंगी प्लॉट्स की, उसमें ये लोग पार्टिसिपेट कर सकते हैं।
ਉਹ ਉਹ ਕਹਿੰਦੇ ਪੂਰਾ ਨਹੀਂ ਕੀਤਾ ਗਿਆ ਪ੍ਰਸ਼ਾਸਨ।
उसमें आ, हमारी तरफ से कोई मना मनाही नहीं है। एक बल्क मार्केट जो है वो भी आगे प्रशासन डेवलप करेगा, उसकी भी प्रक्रिया चली हुई है, उसके एनवायरनमेंट क्लियरेंस वगैरह ली जा रही है और डेवलपमेंट हो रही है। वहाँ पे अगर ये लोग जाना चाहें तो वहाँ पे अपना अप्लाई कर सकते हैं, लेकिन इसका और इस अतिक्रमण का कोई लिंक नहीं है। ये तो सरकारी ज़मीन है और इतने साल से ये लोग अतिक्रमण पे बैठे हैं, इसलिए आज इसको खाली कराया गया है।
ਸਰ ਸਰ ਹਲੇ ਵੀ ਕੁਝ ਲੋਕ ਅੰਦਰ ਨੇ ਜਿਹੜੇ ਕਹਿ ਰਹੇ ਨੇ ਕਿ ਸਮਾਨ ਸਾਡਾ ਸਮਾਨ ਰੱਖਿਆ ਗਿਆ।
अभी भी कुछ लोग वहाँ अगर कोई भी जिसने भी फर्नीचर रखा है उसको हम तुरंत खाली करवाएंगे। आज शाम तक हम पूरा क्लियर करा के ही यहाँ से जाएंगे।
ਰੁਕ ਜਾ। ਚੰਡੀਗੜ੍ਹ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ, ਜਿੱਥੇ ਕਿ ਦੇਖਿਆ ਜਾਵੇ ਤਾਂ ਚੰਡੀਗੜ੍ਹ ਦੀ ਜਿਹੜੀ ਫਰਨੀਚਰ ਮਾਰਕੀਟ ਸਭ ਤੋਂ ਵੱਡੀ ਮਾਰਕੀਟ ਜਿਹੜੀ ਕਹੀ ਜਾਂਦੀ ਸੀ ਫਰਨੀਚਰ ਦੀ, ਤੇ ਲਗਾਤਾਰ ਸ਼ਾਮ ਵੇਲੇ ਜਿਹੜੀ ਹੈ ਇਸ ਸੜਕ ਦੇ ਉੱਤੇ ਕਾਫੀ ਭੀੜ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਸੀ, ਉਸ ਨੂੰ ਅੱਜ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਤੋੜਿਆ ਜਾ ਰਿਹਾ। ਤਸਵੀਰਾਂ ਦੇਖੋ ਤੁਸੀਂ, ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ ਉੱਥੇ ਤੱਕ ਇਹ ਬਲਡੋਜ਼ਰ ਜਿਹੜੇ ਨੇ ਉਹ ਲੱਗੇ ਹੋਏ ਨਜ਼ਰ ਆ ਰਹੇ ਨੇ। ਤੇ ਸਵੇਰ ਤੋਂ ਹੀ ਕਾਰਵਾਈ ਜਿਹੜੀ ਹੈ, ਅਗਰ ਸਵੇਰੇ ਸੱਤ ਵਜੇ ਦੀ ਗੱਲ ਕਰੀਏ, ਸਵੇਰੇ ਸੱਤ ਵਜੇ ਤੋਂ ਇਹ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਤਾਂ ਫਿਲਹਾਲ ਅਗਰ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਵੀ ਜਦੋਂ ਅਗਰ ਪ੍ਰਸ਼ਾਸਨ ਵੱਲੋਂ ਇੱਥੇ ਅਨਾਉਂਸਮੈਂਟ ਕੀਤੀ ਗਈ ਕਿ ਤੁਸੀਂ ਆਪਣੀਆਂ ਆਪਣੀਆਂ ਦੁਕਾਨਾਂ ਖਾਲੀ ਕਰ ਦੇਵੋ ਤੇ ਇਸ ਨੂੰ ਜਿਹੜਾ ਉਹ ਤੋੜਿਆ ਜਾਣਾ, ਜਿਸ ਦੇ ਚੱਲਦਿਆਂ ਅਗਰ ਕਿਹਾ ਜਾਵੇ ਤਾਂ ਜ਼ਰੂਰ ਕੱਲ੍ਹ ਹੀ ਜਿਹੜੀ ਹੈ ਜਦੋਂ ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟ ਹੁੰਦੀ ਹੈ ਤਾਂ ਕਾਫੀ ਭੀੜ ਜਿਹੜੀ ਹੈ ਉੱਥੇ ਖਰੀਦਦਾਰਾਂ ਦੀ ਜਿਹੜੀ ਉਹ ਹੋ ਜਾਂਦੀ ਹੈ। ਦੁਕਾਨਾਂ ਜਿਹੜੀਆਂ ਨੇ ਉਹ ਲਗਾਤਾਰ ਖਾਲੀ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਲਗਾਤਾਰ ਇਸੇ ਤਰ੍ਹਾਂ ਜਿਹੜਾ ਦੇਖਿਆ ਜਾਵੇ ਤਾਂ ਜ਼ਰੂਰ ਸਵੇਰ ਤੋਂ ਹੀ ਅੱਜ ਜਿਹੜਾ ਉਹ ਦੁਕਾਨਾਂ ਜਿਹੜੀਆਂ ਨੇ ਉਹ ਖਾਲੀ ਕੀਤੀਆਂ ਜਾ ਰਹੀਆਂ ਨੇ। ਭਾਵੇਂ ਇੱਧਰ ਹੀ ਨਜ਼ਰ ਮਾਰ ਲਈਏ ਚਾਹੇ ਉੱਧਰ ਨਜ਼ਰ ਮਾਰ ਲਈਏ, ਲਗਾਤਾਰ ਬਲਡੋਜ਼ਰ ਜਿਹੜੇ ਨੇ ਉਹ ਇਸੇ ਤਰ੍ਹਾਂ ਕੰਮ ਕਰਦੇ ਹੋਏ ਜ਼ਰੂਰ ਜਿਹੜਾ ਉਹ ਨਜ਼ਰ ਆ ਰਹੇ ਨੇ। ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਉਹ ਪੂਰੀ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਮੌਜੂਦ। ਹਾਲਾਂਕਿ ਵੱਡੇ ਅਫਸਰਾਂ ਦੀ ਗੱਲ ਕਰੀਏ, ਵੱਡੇ ਅਫਸਰ ਵੀ ਜਿਹੜੇ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ ਤਾਂ ਕਿ ਕੋਈ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਘਟਨਾ ਇੱਥੇ ਨਾ ਵਾਪਰ ਸਕੇ। ਹਾਲਾਂਕਿ ਜੇਕਰ ਪੁਲਿਸ ਬਲ ਦੀ ਗੱਲ ਕਰੀਏ ਤਾਂ ਭਾਰੀ ਪੁਲਿਸ ਬਲ ਜਿਹੜਾ ਉਹ ਅੱਜ ਇਸ ਮੌਕੇ ਦੇ ਉੱਤੇ ਪਹੁੰਚਿਆ ਹੋਇਆ ਤੇ ਲਗਾਤਾਰ ਜੇਕਰ ਕਿਹਾ ਜਾਵੇ ਤਾਂ ਜ਼ਰੂਰ ਕਿਹਾ ਵੀ ਜਾ ਰਿਹਾ ਜਿਹੜੀਆਂ ਦੁਕਾਨਾਂ, ਹਾਲਾਂਕਿ ਅੱਧੀਆਂ ਜਿਹੜੀਆਂ ਦੁਕਾਨਾਂ ਨੇ, ਕੁਝ ਕੁ ਜਿਹੜੀਆਂ ਦੁਕਾਨਾਂ ਨੇ ਉਹ ਨਹੀਂ ਖਾਲੀ, ਉਹਨਾਂ ਨੂੰ ਵੀ ਖਾਲੀ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹੁਣ ਵੀ ਕਰਵਾਇਆ ਜਾ ਰਿਹਾ ਹੈ। ਕਿ ਤੁਸੀਂ ਦੁਕਾਨ ਦੇਖੋ, ਦੁਕਾਨ ਜਿਹੜੀ ਹੈ ਉਹ ਜ਼ਰੂਰ ਕਿਹਾ ਜਾਵੇ ਤਾਂ ਗੱਦਿਆਂ ਦੀ ਦੁਕਾਨ ਜਿਹੜੀ ਹੈ ਉਹ ਹੈ, ਜਿਸ ਦੇ ਵਿੱਚ ਹਜੇ ਵੀ ਸਮਾਨ ਜਿਹੜਾ ਉਹ ਪਿਆ ਹੋਇਆ ਨਜ਼ਰ ਆ ਰਿਹਾ। ਤੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਚੰਡੀਗੜ੍ਹ ਦੇ ਮੁਲਾਜ਼ਮ ਜਿਹੜੇ ਨੇ ਉਹ ਪਹੁੰਚੇ ਹੋਏ ਨਜ਼ਰ ਆ ਰਹੇ ਨੇ ਤੇ ਇਹ ਦੁਕਾਨ ਖਾਲੀ ਕਰਵਾਉਣ ਦੇ ਲਈ ਲਗਾਤਾਰ ਜੇਕਰ ਕਿਹਾ ਜਾਵੇ ਤਾਂ ਗੱਲ ਕੀਤੀ ਜਾ ਰਹੀ ਕਿ ਦੁਕਾਨ ਜਿਹੜੀ ਹੈ ਉਹ ਜਲਦ ਤੋਂ ਜਲਦ ਖਾਲੀ ਕਰਵਾਈ ਜਾਵੇ। ਤਾਂ ਦੂਰ ਤੱਕ ਨਜ਼ਰ ਅਗਰ ਮਾਰੀ ਜਾਵੇ ਤਾਂ ਦੂਰ ਤੱਕ ਇਸੇ ਤਰ੍ਹਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਬੁਲਡੋਜ਼ਰ ਦੀ ਗੱਲ ਕਰੀਏ, ਚਾਹੇ ਪੁਲਿਸ ਬਲ ਦੀ ਗੱਲ ਕਰੀਏ, ਤਾਂ ਲਗਾਤਾਰ ਇਸੇ ਤਰ੍ਹਾਂ ਇਸ ਸੜਕ ਦੇ ਉੱਤੇ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਅਗਰ ਕਿਹਾ ਜਾਵੇ ਤਾਂ ਦੁਕਾਨਾਂ ਜਿਹੜੀਆਂ ਨੇ ਉਹ ਪਿਛਲੇ ਲੰਬੇ ਸਮੇਂ ਤੋਂ ਇਸ ਜਗ੍ਹਾ ਦੇ ਉੱਤੇ ਇਹ ਮਾਰਕੀਟ ਜਿਹੜੀ ਆ ਉਹ ਬਣੀ ਹੋਈ ਨਜ਼ਰ ਆਈ ਸੀ। ਹਾਲਾਂਕਿ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਦੁਕਾਨਦਾਰਾਂ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਕਿ ਸਾਨੂੰ ਇਸ ਇਸ ਦੇ ਬਾਬਤ ਕੋਈ ਵੀ ਜਿਹੜੀ ਆ ਉਹ ਜਗ੍ਹਾ ਨਹੀਂ ਦਿੱਤੀ ਗਈ ਤਾਂ ਕਿ ਅਸੀਂ ਆਪਣਾ ਰੋਜ਼ਗਾਰ ਚਲਾ ਸਕੀਏ। ਹਾਲਾਂਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੇਕਰ ਕਿਹਾ ਜਾਵੇ ਤਾਂ ਇਸ ਮਾਰਕੀਟ ਦੇ ਵਿੱਚ ਮਜ਼ਦੂਰ ਜਿਹੜੇ ਪ੍ਰਵਾਸੀ ਜਿਹੜੇ ਨੇ ਉਹ ਕੰਮ ਕਰਦੇ ਸੀਗੇ, ਆਪਣਾ ਆਪਣਾ ਘਰ ਜਿਹੜਾ ਉਹ ਜ਼ਰੂਰ ਚਲਾਉਂਦੇ ਹੋਏ ਨਜ਼ਰ ਆਉਂਦੇ ਸੀਗੇ। ਪਰ ਫਿਲਹਾਲ ਅਗਰ ਜੇਕਰ ਕਿਹਾ ਜਾਵੇ ਤਾਂ ਪੂਰਨ ਤੌਰ ਤੇ ਹੁਣ ਚੰਡੀਗੜ੍ਹ ਦੀ ਜਿਹੜੀ ਫਰਨੀਚਰ ਮਾਰਕੀਟ ਹੈ ਉਹ ਤੋੜੀ ਗਈ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਵਾਰ ਜੇ ਕਿਹਾ ਜਾਵੇ ਤਾਂ ਇਹੋ ਜਿਹਾ ਜ਼ਰੂਰ ਕਿਤੇ ਨਾ ਕਿਤੇ ਸੁਣਨ ਨੂੰ ਆਉਂਦਾ ਸੀ ਕਿ ਮਾਰਕੀਟ ਜਿਹੜੀ ਹੈ ਉਹ ਤੋੜੀ ਜਾਣੀ ਹੈ, ਪਰ ਮਾਰਕੀਟ ਜਿਹੜੀ ਹੈ ਉਹ ਬਚਾ ਲਿੱਤੀ ਜਾਂਦੀ ਸੀ, ਟੁੱਟਦੀ ਨਹੀਂ ਸੀ। ਤੇ ਕਈ ਵਾਰ ਇਸ ਮਾਰਕੀਟ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆਉਂਦੀਆਂ ਸੀਗੀਆਂ। ਤਾਂ ਇਹ ਜਿਹੜੀ ਰੋਡ ਹੈ, ਇਹ ਰੋਡ ਜਿਹੜੀ ਚੰਡੀਗੜ੍ਹ ਤੋਂ ਮੋਹਾਲੀ ਦੇ ਨਾਲ ਜੋੜਦੀ ਹੋਈ ਨਜ਼ਰ ਆਉਂਦੀ ਹੈ, ਜਿਹਦੇ ਵਿੱਚ ਅਗਰ ਕਿਹਾ ਜਾਵੇ ਤਾਂ ਇਹ ਰੋਡ ਦੇ ਉੱਤੇ ਸ਼ਾਮ ਵੇਲੇ ਇੰਨਾ ਕੁ ਟ੍ਰੈਫਿਕ ਹੁੰਦਾ ਸੀਗਾ, ਇੱਕ ਪਾਸੇ ਖਰੀਦਦਾਰਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਖੜੀਆਂ ਹੋਈਆਂ ਨਜ਼ਰ ਆਉਂਦੀਆਂ ਸੀ, ਦੂਸਰੇ ਪਾਸੇ ਅਗਰ ਕਿਹਾ ਜਾਵੇ ਤਾਂ ਰਾਹਗੀਰ ਜਿਹੜੇ ਨੇ ਉਹ ਜਾਂਦੇ ਹੋਏ ਜ਼ਰੂਰ ਪਰੇਸ਼ਾਨ ਹੁੰਦੇ ਸੀ, ਜਿਸ ਦੇ ਕਾਰਨ ਕਿਤੇ ਨਾ ਕਿਤੇ ਇਹ ਜੇਕਰ ਕਿਹਾ ਜਾਵੇ ਤਾਂ ਜ਼ਰੂਰ ਜਿਹੜਾ ਉਹ ਸਟੈਪ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਿੱਤਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਹੁਣ ਇਹ ਚੰਡੀਗੜ੍ਹ ਦੀ ਫਰਨੀਚਰ ਮਾਰਕੀਟ ਜਿਹੜੀ ਆ ਉਹ ਜ਼ਰੂਰ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਚੰਡੀਗੜ੍ਹ ਦੀ ਸਭ ਤੋਂ ਵੱਡੀ ਫਰਨੀਚਰ ਮਾਰਕੀਟ ਕਹੀ ਜਾਣ ਵਾਲੀ ਅੱਜ ਤੋੜੀ ਜਾ ਰਹੀ ਹੈ। ਸਾਡੇ ਨਾਲ ਖੁਸ਼ਬੂ ਕੌਰ ਐਸਡੀਐਮ ਮੌਜੂਦ ਨੇ। ਮੈਮ, ਅਗਰ ਗੱਲ ਕਰੀ ਜਾਵੇ ਤਾਂ ਮਾਰਕੀਟ ਤੋੜੀ ਜਾ ਰਹੀ ਹੈ, ਕਿਵੇਂ ਦੇਖਦੇ ਹੋ? ਲਗਾਤਾਰ ਇਸ ਸੜਕ ਦੇ ਉੱਤੇ ਟ੍ਰੈਫਿਕ ਵੀ ਜਾਮ ਹੁੰਦਾ ਸੀਗਾ ਤੇ ਸਭ ਤੋਂ ਪੁਰਾਣੀ ਮਾਰਕੀਟ ਕਹੀ ਜਾਂਦੀ ਹੈ।
ਜੀ, ਇਹ ਬਿਲਕੁਲ ਪੁਰਾਣੀ ਮਾਰਕੀਟ ਤਾਂ ਹੈ, ਪਰ ਇਹ ਜ਼ਮੀਨ ਨੂੰ ਤਾਂ ਸਰਕਾਰ ਨੇ ਕਾਫੀ ਟਾਈਮ ਪਹਿਲਾਂ ਹੀ ਐਕਵਾਇਰ ਕਰ ਲਿਆ ਸੀਗਾ ਤੇ ਬਹੁਤ ਟਾਈਮ ਤੋਂ ਇਹ ਐਕਵਾਇਰਡ ਜ਼ਮੀਨ ਦੇ ਉੱਪਰ ਬੈਠੇ ਸੀ। ਕਿਸੇ ਨਾ ਕਿਸੇ ਦਿਨ ਤੇ ਇਸ ਮਾਰਕੀਟ ਨੂੰ ਜਾਣਾ ਹੀ ਸੀਗਾ, ਸਰਕਾਰ ਨੇ ਆਪਣੀ ਜ਼ਮੀਨ ਰਿਕਲੇਮ ਤਾਂ ਵਾਪਸ ਕਰਨੀ ਸੀ। ਸੋ ਇਸ ਟਾਈਮ ਤੇ ਪ੍ਰਸ਼ਾਸਨ ਦਾ ਰੁਖ ਇਸ ਇਸ ਮਾਮਲੇ 'ਚ ਕਾਫੀ ਸਖਤ ਹੈਗਾ ਕਿ ਅਸੀਂ ਇਨਕਰੋਚਮੈਂਟਸ ਨੂੰ ਬਰਦਾਸ਼ਤ ਨਹੀਂ ਕਰਨਾ। So it is it is it is part of That only ਕਿ ਇਨਕਰੋਚਮੈਂਟਸ ਅੱਗੇ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਤੇ ਪੁਰਾਣੀ ਇਨਕਰੋਚਮੈਂਟਸ ਨੂੰ ਵੀ ਟਾਈਮ ਟੂ ਟਾਈਮ ਹਟਾਇਆ ਜਾਏਗਾ ਜਲਦੀ ਤੋਂ ਜਲਦੀ।
ਮੈਡਮ, ਅਗਰ ਮਾਰਕੀਟ ਦੀ ਗੱਲ ਕਰੀਏ ਤਾਂ ਕਿੰਨੇ ਦਿਨ ਪਹਿਲਾਂ ਇਹਨਾਂ ਨੂੰ ਨੋਟੀਫਿਕੇਸ਼ਨ ਦਿੱਤਾ ਗਿਆ? ਕੱਲ ਹਾਲਾਂਕਿ ਦੇਖਿਆ ਗਿਆ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲੀ।
ਦੇਖੋ ਜੀ, ਨੋਟਿਸ ਤਾਂ ਇਹਨਾਂ ਨੂੰ ਅਸੀਂ ਸਾਲ ਭਰ ਤੋਂ ਹੀ ਲਗਾਤਾਰ ਦੇ ਰਹੇ ਸੀ ਤੇ ਇਨਫੋਰਮੇਸ਼ਨ ਇਹਨਾਂ ਨੂੰ ਸੀਗੀ ਕਿ ਮਾਰਕੀਟ ਹੁਣ ਟੁੱਟਣੀ ਹੈ। ਪਿਛਲੀ ਤੇਰਾਂ ਤਾਰੀਖ ਤੋਂ ਤਾਂ ਅਸੀਂ ਲਗਾਤਾਰ ਦੋ ਵਾਰ, ਤਿੰਨ ਵਾਰ ਦਿਨ ਚ ਮੁਨਾਦੀ ਵੀ ਕਰਾ ਰਹੇ ਸੀ। ਸੋ ਐਵਰੀਬਾਡੀ ਵਾਜ਼ ਅਵੇਅਰ ਕਿ it it has to go now. So ਦੇਖੋ ਜੀ, ਮੌਕੇ ਤੇ ਇਹ ਹੁੰਦਾ ਕਿ ਕੋਈ ਨਾ ਕੋਈ ਟੁੱਟਦੀ ਹੈ ਤੇ ਕਿਸੇ ਨਾ ਕਿਸੇ ਨੇ ਕੁਝ ਨਾ ਕੁਝ ਕਹਿਣਾ ਹੀ ਹੁੰਦਾ, ਬਟ एवਰੀਵਨ ਵਾਜ਼ ਅਵੇਅਰ ਕਿ ਹੁਣ ਇਹ ਮਾਰਕੀਟ ਨੂੰ ਜਾਣਾ ਹੀ ਪਏਗਾ ਵੀਹ।
ਤੁਹਾਡੇ ਪਿੱਛੇ ਅਗਰ ਦੁਕਾਨ ਦੀ ਗੱਲ ਕਰੀਏ, ਮੈਟਰਸ ਦੀ ਦੁਕਾਨ ਹੈ। ਹਾਲਾਂਕਿ ਕੱਲ ਵੀ ਅਗਰ ਕਿਹਾ ਜਾਵੇ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲੀ ਇਸ ਦੁਕਾਨ ਦੇ ਵਿੱਚ। ਅੱਜ ਫਿਲਹਾਲ ਦੁਕਾਨ ਜਿਹੜੀ ਖਾਲੀ ਨਹੀਂ ਕੀਤੀ ਗਈ। ਕਿਵੇਂ ਦੇਖਦੇ ਹੋ, ਤੋੜਾ ਜਾਏਗਾ, ਸਮਾਨ ਕੱਢ ਦਿੱਤਾ ਜਾਏਗਾ?
ਨਹੀਂ, ਇਹਨਾਂ ਦੇ ਨਾਲ ਜੀ ਅਸੀਂ ਆਪਣੇ ਬੰਦੇ ਲਗਾਤੇ ਹੈਗੇ ਆ, ਲੇਬਰ ਸਾਡੇ ਕੋਲ ਹੈਗੀ ਏ। ਇਹਨਾਂ ਦਾ ਇਹ ਸੀਗਾ ਕਿ ਸਾਡਾ ਨੁਕਸਾਨ ਬਹੁਤ ਹੋ ਜਾਏਗਾ, ਕੋਈ ਦੁਕਾਨ ਖਾਲੀ ਪਈ ਹੈਗੀ ਏ। ਅਸੀਂ ਆਪਣੀ ਲੇਬਰ ਲਗਵਾ ਕੇ ਪਿੱਛੇ ਇਹਨਾਂ ਦਾ ਸਮਾਨ ਕਢਵਾ ਕੇ ਤੇ ਹੁਣ ਅੱਗੇ ਡੈਮੋਲੀਸ਼ਨ ਦਾ ਉਹ ਕਰਾਂਗੇ। ਕਿਸੇ ਦਾ ਨੁਕਸਾਨ ਕਰਨ ਦੀ ਸਾਡੀ ਵੀ ਕੋਈ ਇੰਟੈਂਸ਼ਨ ਨਹੀਂ ਹੈਗੀ। ਸੋ ਸਮਾਨ ਪਹਿਲਾਂ ਕੱਢਿਆ ਜਾਏਗਾ, ਬੰਦੇ ਸਾਡੇ ਲੱਗੇ ਹੋਏ ਨੇ ਨਾਲ, ਉਸ ਤੋਂ ਬਾਅਦ ਅਸੀਂ ਇਹਨੂੰ ਰੇਜ਼ ਕਰਾਂਗੇ।
ਲੇਕਿਨ ਮੈਮ, ਅਗਰ ਦੁਕਾਨਦਾਰ ਨੇ ਮੰਨੀਏ ਤਾਂ ਦੁਕਾਨਦਾਰ ਕਹਿੰਦੇ ਨੇ ਕਿ ਸਾਨੂੰ ਕਿਤੇ ਜਗ੍ਹਾ ਨਹੀਂ ਦਿੱਤੀ ਗਈ, ਹੁਣ ਅਸੀਂ ਜਾਈਏ ਕਿਤੇ, ਸਾਡੇ ਬਾਲ ਬੱਚੇ ਰੁੱਝਣਗੇ। ਲੇਬਰ ਵੀ ਕਹਿੰਦੀ ਹੈ ਵੀ ਸਾਡਾ ਰੋਜੀ ਰੋਟੀ ਜਿਹੜੀ ਖੋ ਗਈ ਹੈ।
ਦੇਖੋ ਜੀ, ਇਹ ਮੈਂ ਜਿਵੇਂ ਪਹਿਲਾਂ ਹੀ ਕਿਹਾ, ਜ਼ਮੀਨ ਸਰਕਾਰ ਨੇ ਪਹਿਲਾਂ ਅਕਵਾਇਰ ਕੀਤੀ ਹੋਈ ਸੀ, ਇਹਦੇ ਲਈ ਜਿਹੜਾ ਡਿਊ ਮੁਆਵਜ਼ਾ ਸੀਗਾ ਉਹ ਦਿੱਤਾ ਹੋਇਆ ਸੀ। ਉਸ ਤੋਂ ਬਾਅਦ ਵੀ ਰੀਹੈਬਿਲਿਟੇਸ਼ਨ ਦਾ ਮੇਰੇ ਹਿਸਾਬ ਨਾਲ ਕੋਈ ਬਣਦਾ ਨਹੀਂ ਹੈਗਾ, ਠੀਕ ਹੈ। ਪਰ ਫਿਰ ਵੀ ਬਹੁਤ ਟਾਈਮ ਇੱਥੇ ਇਹਨਾਂ ਨੇ ਆਪਣਾ ਬਿਜ਼ਨਸ ਚਲਾਇਆ, ਠੀਕ ਹੈ। ਔਰ ਮੈਨੂੰ ਜੋ ਸੁਣਨ ਚ ਆਇਆ ਹੈਗਾ, ਸਾਰਿਆਂ ਨੇ ਕੋਈ ਨਾ ਕੋਈ ਆਲਟਰਨੇਟ ਜਗ੍ਹਾ ਦਾ ਅਰੇਂਜਮੈਂਟ ਕਰ ਲਿਆ ਹੈਗਾ। ਸੋ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੀ ਕੋਈ ਇਸ਼ੂ ਨਹੀਂ ਹੈ।
ਐਸਡੀਐਮ ਮੈਮ ਮੌਜੂਦ ਸੀ ਖੁਸ਼ਪ੍ਰੀਤ ਕੌਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਇਸ ਦੁਕਾਨ ਹੈ, ਹਾਲਾਂਕਿ ਦੁਕਾਨਾਂ ਦੇ ਉੱਤੇ ਕਈ ਵਿੱਚ ਸਮਾਨ ਜ਼ਰੂਰ ਪਿਆ, ਪਰ ਫਿਲਹਾਲ ਇਸ ਦੁਕਾਨ ਜੇਕਰ ਨੇੜੇ ਹੀ ਪਹੁੰਚ ਚੁੱਕਿਆ ਹੈ, ਜਿਵੇਂ ਕਿ ਜਿਹੜੀਆਂ ਕਿ ਬੁਲਡੋਜ਼ਰ ਨੇ ਉਹ ਨੇੜੇ ਪਹੁੰਚ ਚੁੱਕੇ ਨੇ, ਤਾਂ ਇਹ ਦੁਕਾਨ ਜਿਹੜੀ ਆ ਉਹ ਖਾਲੀ ਕਰਵਾਈ ਜਾ ਰਹੀ ਹੈ, ਕਿਉਂਕਿ ਇਸ ਦੇ ਵਿੱਚ ਕਾਫੀ ਸਮਾਨ ਹਜੇ ਉਹ ਜਿਉਂ ਦਾ ਤਿਉਂ ਪਿਆ ਹੋਇਆ, ਤਾਂ ਜਿਸ ਦੇ ਵਿੱਚ ਇਹਨਾਂ ਦੇ ਖੁਦ ਵੋਲੰਟੀਅਰ ਜਿਹੜੇ ਨੇ ਉਹ ਆ ਰਹੇ ਨੇ ਤੇ ਸਮਾਨ ਜਿਹੜਾ ਉਹ ਕਢਵਾਉਂਦੇ ਹੋਏ ਨਜ਼ਰ ਆਉਣਗੇ। ਤਾਂ ਲਗਾਤਾਰ ਇਸੇ ਤਰ੍ਹਾਂ ਮਾਰਕੀਟ ਜਿਹੜੀ ਹੈ ਉਹ ਅੱਜ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
जो है वो लेंथ वाइज कर ली थी, उस पूरे एरिया को हम आज क्लियर करवा रहे हैं। ये प्रशासन ने एक्वायर की हुई लैंड है और जो नए सेक्टर्स उनके डेवलपमेंट के लिए एक्वायर की गई थी बहुत साल पहले। जो यहाँ के लोग हैं इनको इन्होंने कंपनसेशन भी जो ओरिजिनल ओनर्स हैं उन्होंने उठाया हुआ था। उसके बाद जो है ये लोग कोर्ट में भी गए थे, कोर्ट से भी इनको कोई राहत नहीं मिली और इसलिए आज हमने ये कार्रवाई की।
ਸਰ, ਇੱਕ ਫੈਸਲਾ ਆਇਆ ਸੀ ਪਹਿਲਾਂ ਕਿ ਇੱਕ ਥਾਂ ਦਿੱਤੀ ਜਾਏਗੀ, ਨਿਰਧਾਰਿਤ ਕੀਤੀ ਜਾਏਗੀ।
इनको जी एडवांस में हमने नोटिस भी दिया था, बहुत पहले बता दिया था कि ये एनक्रोचमेंट हम हटाएंगे और इसीलिए सब लोगों ने अपनी शॉप्स, जैसे आज हम जब हटाने आए तो सारी दुकानें खाली थी, सब सब लोगों ने अपनी शॉप्स खाली भी कर ली हैं। और चूंकि इस पे मुआवजा जो है वो उठा लिया गया था इस एनक्रोच इस इस एक्वायर्ड लैंड पे, तो कोई बदले में प्लॉट देने का या कुछ और देने का तो सवाल ही नहीं उठता, क्योंकि लैंड एक्वायर हो चुकी है और मुआवजा इस पे उठाया जा चुका है।
ਨਹੀਂ ਸਰ, ਇਹ ਕਹਿ ਰਹੇ ਕਿ ਪਹਿਲਾਂ ਪਹਿਲਾਂ ਪ੍ਰਸ਼ਾਸਨ ਨਾਲ ਗੱਲ ਹੋਈ ਸੀ ਕਿ ਸਾਨੂੰ ਕੋਈ ਥਾਂ ਦਿੱਤੀ ਜਾਏਗੀ ਜਿੱਥੇ ਆਪਾਂ ਆਪਣਾ ਸੈਟਅਪ ਕਰ ਸਕਦੇ ਹਾਂ।
देखिए इसमें
ਜਿਵੇਂ ਨਗਰ ਨਿਗਮ ਇੱਕ ਥਾਂ ਦਿੰਦਾ ਹੈ ਵੈਂਡਰਸ ਨੂੰ ਕਿ ਤੁਸੀਂ ਉੱਥੇ ਆਪਣਾ ਕੰਮ ਕਰ ਲਓ ਇਸ ਤਰੀਕੇ ਨਾਲ, ਤੇ ਇਹ ਥਾਂ ਦੀ ਥਾਂ ਤੱਕ ਜਿਹੜਾ ਕਿ ਰੈਂਟ ਦਿੱਤਾ ਜਾਊਗਾ, ਉਹ ਉਹ ਕਹਿੰਦੇ ਪੂਰਾ ਨਹੀਂ ਕੀਤਾ ਗਿਆ ਪ੍ਰਸ਼ਾਸਨ।
देखिए इसमें जो भी आगे जब भी कोई ऑक्शंस होंगी प्लॉट्स की, उसमें ये लोग पार्टिसिपेट कर सकते हैं, उसमें आ, हमारी तरफ से कोई मना मनाही नहीं है। एक बल्क मार्केट जो है वो भी आगे प्रशासन डेवलप करेगा, उसकी भी प्रक्रिया चली हुई है, उसके एनवायरनमेंट क्लियरेंस वगैरह ली जा रही है और डेवलपमेंट हो रही है। वहाँ पे अगर ये लोग जाना चाहें तो वहाँ पे अपना अप्लाई कर सकते हैं, लेकिन इसका और इस अतिक्रमण का कोई लिंक नहीं है। ये तो सरकारी ज़मीन है और इतने साल से ये लोग अतिक्रमण पे बैठे हैं, इसलिए आज इसको खाली कराया गया है।
ਸਰ, ਅਭੀ ਵੀ ਕੁਝ ਲੋਕ ਸਰ, ਹਲੇ ਵੀ ਕੁਝ ਲੋਕ ਅੰਦਰ ਨੇ ਜਿਹੜੇ ਕਹਿ ਰਹੇ ਨੇ ਕਿ ਸਮਾਨ ਸਾਡਾ ਸਮਾਨ
जिसने भी फर्नीचर रखा है उसको हम तुरंत खाली करवाएंगे। आज शाम तक हम पूरा क्लियर करा के ही यहाँ से जाएंगे।
ਰੁਕ ਜਾਓ। ਚੰਡੀਗੜ੍ਹ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ, ਜਿੱਥੇ ਕਿ ਦੇਖਿਆ ਜਾਵੇ ਤਾਂ ਚੰਡੀਗੜ੍ਹ ਦੀ ਜਿਹੜੀ ਫਰਨੀਚਰ ਮਾਰਕੀਟ ਸਭ ਤੋਂ ਵੱਡੀ ਮਾਰਕੀਟ ਜਿਹੜੀ ਕਹੀ ਜਾਂਦੀ ਸੀ ਫਰਨੀਚਰ ਦੀ, ਤੇ ਲਗਾਤਾਰ ਸ਼ਾਮ ਵੇਲੇ ਜਿਹੜੀ ਹੈ ਇਸ ਸੜਕ ਦੇ ਉੱਤੇ ਕਾਫੀ ਭੀੜ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਸੀ, ਉਸ ਨੂੰ ਅੱਜ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਤੋੜਿਆ ਜਾ ਰਿਹਾ। ਤਸਵੀਰਾਂ ਦੇਖੋ ਤੁਸੀਂ, ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ ਉੱਥੇ ਤੱਕ ਇਹ ਬਲਡੋਜ਼ਰ ਜਿਹੜੇ ਨੇ ਉਹ ਲੱਗੇ ਹੋਏ ਨਜ਼ਰ ਆ ਰਹੇ ਨੇ। ਤੇ ਸਵੇਰ ਤੋਂ ਹੀ ਕਾਰਵਾਈ ਜਿਹੜੀ ਹੈ, ਅਗਰ ਸਵੇਰੇ ਸੱਤ ਵਜੇ ਦੀ ਗੱਲ ਕਰੀਏ, ਸਵੇਰੇ ਸੱਤ ਵਜੇ ਤੋਂ ਇਹ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਤਾਂ ਫਿਲਹਾਲ ਅਗਰ ਕੱਲ ਦੀ ਗੱਲ ਕਰੀਏ ਤਾਂ ਕੱਲ ਵੀ ਜਦੋਂ ਅਗਰ ਪ੍ਰਸ਼ਾਸਨ ਵੱਲੋਂ ਇੱਥੇ ਅਨਾਉਂਸਮੈਂਟ ਕੀਤੀ ਗਈ ਕਿ ਤੁਸੀਂ ਆਪਣੀਆਂ ਆਪਣੀਆਂ ਦੁਕਾਨਾਂ ਖਾਲੀ ਕਰ ਦੇਵੋ ਤੇ ਇਸ ਨੂੰ ਜਿਹੜਾ ਉਹ ਤੋੜਿਆ ਜਾਣਾ, ਜਿਸ ਦੇ ਚੱਲਦਿਆਂ ਅਗਰ ਕਿਹਾ ਜਾਵੇ ਤਾਂ ਜ਼ਰੂਰ ਕੱਲ ਹੀ ਜਿਹੜੀ ਹੈ ਜਦੋਂ ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟ ਹੁੰਦੀ ਹੈ ਤਾਂ ਕਾਫੀ ਭੀੜ ਜਿਹੜੀ ਹੈ ਉੱਥੇ ਖਰੀਦਦਾਰਾਂ ਦੀ ਜਿਹੜੀ ਉਹ ਹੋ ਜਾਂਦੀ ਹੈ। ਦੁਕਾਨਾਂ ਜਿਹੜੀਆਂ ਨੇ ਉਹ ਲਗਾਤਾਰ ਖਾਲੀ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਲਗਾਤਾਰ ਇਸੇ ਤਰ੍ਹਾਂ ਜਿਹੜਾ ਦੇਖਿਆ ਜਾਵੇ ਤਾਂ ਜ਼ਰੂਰ ਸਵੇਰ ਤੋਂ ਹੀ ਅੱਜ ਜਿਹੜਾ ਉਹ ਦੁਕਾਨਾਂ ਜਿਹੜੀਆਂ ਨੇ ਉਹ ਖਾਲੀ ਕੀਤੀਆਂ ਜਾ ਰਹੀਆਂ ਨੇ। ਭਾਵੇਂ ਇੱਧਰ ਹੀ ਨਜ਼ਰ ਮਾਰ ਲਈਏ, ਚਾਹੇ ਉੱਧਰ ਨਜ਼ਰ ਮਾਰ ਲਈਏ, ਲਗਾਤਾਰ ਬੁਲਡੋਜ਼ਰ ਜਿਹੜੇ ਨੇ ਉਹ ਇਸੇ ਤਰ੍ਹਾਂ ਕੰਮ ਕਰਦੇ ਹੋਏ ਜ਼ਰੂਰ ਜਿਹੜਾ ਉਹ ਨਜ਼ਰ ਆ ਰਹੇ ਨੇ। ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਉਹ ਪੂਰੀ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਮੌਜੂਦ। ਹਾਲਾਂਕਿ ਵੱਡੇ ਅਫਸਰਾਂ ਦੀ ਗੱਲ ਕਰੀਏ, ਵੱਡੇ ਅਫਸਰ ਵੀ ਜਿਹੜੇ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ ਤਾਂ ਕਿ ਕੋਈ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਘਟਨਾ ਇੱਥੇ ਨਾ ਵਾਪਰ ਸਕੇ। ਹਾਲਾਂਕਿ ਜੇਕਰ ਪੁਲਿਸ ਬਲ ਦੀ ਗੱਲ ਕਰੀਏ ਤਾਂ ਭਾਰੀ ਪੁਲਿਸ ਬਲ ਜਿਹੜਾ ਉਹ ਅੱਜ ਇਸ ਮੌਕੇ ਦੇ ਉੱਤੇ ਪਹੁੰਚਿਆ ਹੋਇਆ ਤੇ ਲਗਾਤਾਰ ਜੇਕਰ ਕਿਹਾ ਜਾਵੇ ਤਾਂ ਜ਼ਰੂਰ ਕਿਹਾ ਵੀ ਜਾ ਰਿਹਾ ਜਿਹੜੀਆਂ ਦੁਕਾਨਾਂ, ਹਾਲਾਂਕਿ ਅੱਧੀਆਂ ਜਿਹੜੀਆਂ ਦੁਕਾਨਾਂ ਨੇ, ਕੁਝ ਕੁ ਜਿਹੜੀਆਂ ਦੁਕਾਨਾਂ ਨੇ ਉਹ ਨਹੀਂ ਖਾਲੀ, ਉਹਨਾਂ ਨੂੰ ਵੀ ਖਾਲੀ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹੁਣ ਵੀ ਕਰਵਾਇਆ ਜਾ ਰਿਹਾ ਹੈ। ਕਿ ਤੁਸੀਂ ਦੁਕਾਨ ਦੇਖੋ, ਦੁਕਾਨ ਜਿਹੜੀ ਹੈ ਉਹ ਜ਼ਰੂਰ ਕਿਹਾ ਜਾਵੇ ਤਾਂ ਗੱਦਿਆਂ ਦੀ ਦੁਕਾਨ ਜਿਹੜੀ ਹੈ ਉਹ ਹੈ, ਜਿਸ ਦੇ ਵਿੱਚ ਹਜੇ ਵੀ ਸਮਾਨ ਜਿਹੜਾ ਉਹ ਪਿਆ ਹੋਇਆ ਨਜ਼ਰ ਆ ਰਿਹਾ ਤੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਚੰਡੀਗੜ੍ਹ ਦੇ ਮੁਲਾਜ਼ਮ ਜਿਹੜੇ ਨੇ ਉਹ ਪਹੁੰਚੇ ਹੋਏ ਨਜ਼ਰ ਆ ਰਹੇ ਨੇ ਤੇ ਇਹ ਦੁਕਾਨ ਖਾਲੀ ਕਰਵਾਉਣ ਦੇ ਲਈ ਲਗਾਤਾਰ ਜੇਕਰ ਕਿਹਾ ਜਾਵੇ ਤਾਂ ਗੱਲ ਕੀਤੀ ਜਾ ਰਹੀ ਕਿ ਦੁਕਾਨ ਜਿਹੜੀ ਹੈ ਉਹ ਜਲਦ ਤੋਂ ਜਲਦ ਖਾਲੀ ਕਰਵਾਈ ਜਾਵੇ। ਤਾਂ ਦੂਰ ਤੱਕ ਨਜ਼ਰ ਅਗਰ ਮਾਰੀ ਜਾਵੇ ਤਾਂ ਦੂਰ ਤੱਕ ਇਸੇ ਤਰ੍ਹਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਬੁਲਡੋਜ਼ਰ ਦੀ ਗੱਲ ਕਰੀਏ, ਚਾਹੇ ਪੁਲਿਸ ਬਲ ਦੀ ਗੱਲ ਕਰੀਏ, ਤਾਂ ਲਗਾਤਾਰ ਇਸੇ ਤਰ੍ਹਾਂ ਇਸ ਸੜਕ ਦੇ ਉੱਤੇ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਅਗਰ ਕਿਹਾ ਜਾਵੇ ਤਾਂ ਦੁਕਾਨਾਂ ਜਿਹੜੀਆਂ ਨੇ ਉਹ ਪਿਛਲੇ ਲੰਬੇ ਸਮੇਂ ਤੋਂ ਇਸ ਜਗ੍ਹਾ ਦੇ ਉੱਤੇ ਇਹ ਮਾਰਕੀਟ ਜਿਹੜੀ ਆ ਉਹ ਬਣੀ ਹੋਈ ਨਜ਼ਰ ਆਈ ਸੀ। ਹਾਲਾਂਕਿ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਦੁਕਾਨਦਾਰਾਂ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਕਿ ਸਾਨੂੰ ਇਸ ਇਸ ਦੇ ਬਾਬਤ ਕੋਈ ਵੀ ਜਿਹੜੀ ਆ ਉਹ ਜਗ੍ਹਾ ਨਹੀਂ ਦਿੱਤੀ ਗਈ ਤਾਂ ਕਿ ਅਸੀਂ ਆਪਣਾ ਰੋਜ਼ਗਾਰ ਚਲਾ ਸਕੀਏ। ਹਾਲਾਂਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੇਕਰ ਕਿਹਾ ਜਾਵੇ ਤਾਂ ਇਸ ਮਾਰਕੀਟ ਦੇ ਵਿੱਚ ਮਜ਼ਦੂਰ ਜਿਹੜੇ ਪ੍ਰਵਾਸੀ ਜਿਹੜੇ ਨੇ ਉਹ ਕੰਮ ਕਰਦੇ ਸੀਗੇ, ਆਪਣਾ ਆਪਣਾ ਘਰ ਜਿਹੜਾ ਉਹ ਜ਼ਰੂਰ ਚਲਾਉਂਦੇ ਹੋਏ ਨਜ਼ਰ ਆਉਂਦੇ ਸੀਗੇ। ਪਰ ਫਿਲਹਾਲ ਅਗਰ ਜੇਕਰ ਕਿਹਾ ਜਾਵੇ ਤਾਂ ਪੂਰਨ ਤੌਰ ਤੇ ਹੁਣ ਚੰਡੀਗੜ੍ਹ ਦੀ ਜਿਹੜੀ ਫਰਨੀਚਰ ਮਾਰਕੀਟ ਹੈ ਉਹ ਤੋੜੀ ਗਈ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਵਾਰ ਜੇ ਕਿਹਾ ਜਾਵੇ ਤਾਂ ਇਹੋ ਜਿਹਾ ਜ਼ਰੂਰ ਕਿਤੇ ਨਾ ਕਿਤੇ ਸੁਣਨ ਨੂੰ ਆਉਂਦਾ ਸੀ ਕਿ ਮਾਰਕੀਟ ਜਿਹੜੀ ਹੈ ਉਹ ਤੋੜੀ ਜਾਣੀ ਹੈ, ਪਰ ਮਾਰਕੀਟ ਜਿਹੜੀ ਹੈ ਉਹ ਬਚਾ ਲਿੱਤੀ ਜਾਂਦੀ ਸੀ, ਟੁੱਟਦੀ ਨਹੀਂ ਸੀ। ਤੇ ਕਈ ਵਾਰ ਇਸ ਮਾਰਕੀਟ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆਉਂਦੀਆਂ ਸੀਗੀਆਂ। ਤਾਂ ਇਹ ਜਿਹੜੀ ਰੋਡ ਹੈ, ਇਹ ਰੋਡ ਜਿਹੜੀ ਚੰਡੀਗੜ੍ਹ ਤੋਂ ਮੋਹਾਲੀ ਦੇ ਨਾਲ ਜੋੜਦੀ ਹੋਈ ਨਜ਼ਰ ਆਉਂਦੀ ਹੈ, ਜਿਹਦੇ ਵਿੱਚ ਅਗਰ ਕਿਹਾ ਜਾਵੇ ਤਾਂ ਇਹ ਰੋਡ ਦੇ ਉੱਤੇ ਸ਼ਾਮ ਵੇਲੇ ਇੰਨਾ ਕੁ ਟ੍ਰੈਫਿਕ ਹੁੰਦਾ ਸੀਗਾ, ਇੱਕ ਪਾਸੇ ਖਰੀਦਦਾਰਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਖੜੀਆਂ ਹੋਈਆਂ ਨਜ਼ਰ ਆਉਂਦੀਆਂ ਸੀ, ਦੂਸਰੇ ਪਾਸੇ ਅਗਰ ਕਿਹਾ ਜਾਵੇ ਤਾਂ ਰਾਹਗੀਰ ਜਿਹੜੇ ਨੇ ਉਹ ਜਾਂਦੇ ਹੋਏ ਜ਼ਰੂਰ ਪਰੇਸ਼ਾਨ ਹੁੰਦੇ ਸੀ, ਜਿਸ ਦੇ ਕਾਰਨ ਕਿਤੇ ਨਾ ਕਿਤੇ ਇਹ ਜੇਕਰ ਕਿਹਾ ਜਾਵੇ ਤਾਂ ਜ਼ਰੂਰ ਜਿਹੜਾ ਉਹ ਸਟੈਪ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਿੱਤਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਹੁਣ ਇਹ ਚੰਡੀਗੜ੍ਹ ਦੀ ਫਰਨੀਚਰ ਮਾਰਕੀਟ ਜਿਹੜੀ ਆ ਉਹ ਜ਼ਰੂਰ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਚੰਡੀਗੜ੍ਹ ਦੀ ਸਭ ਤੋਂ ਵੱਡੀ ਫਰਨੀਚਰ ਮਾਰਕੀਟ ਕਹੀ ਜਾਣ ਵਾਲੀ ਅੱਜ ਤੋੜੀ ਜਾ ਰਹੀ ਹੈ। ਸਾਡੇ ਨਾਲ ਖੁਸ਼ਪ੍ਰੀਤ ਕੌਰ ਐਸਡੀਐਮ ਮੌਜੂਦ ਨੇ। ਮੈਮ, ਅਗਰ ਗੱਲ ਕਰੀ ਜਾਵੇ ਤਾਂ ਮਾਰਕੀਟ ਤੋੜੀ ਜਾ ਰਹੀ ਹੈ, ਅ, ਕਿਵੇਂ ਦੇਖਦੇ ਹੋ? ਲਗਾਤਾਰ ਇਸ ਅ, ਸੜਕ ਦੇ ਉੱਤੇ ਟ੍ਰੈਫਿਕ ਵੀ ਜਾਮ ਹੁੰਦਾ ਸੀਗਾ ਤੇ ਸਭ ਤੋਂ ਪੁਰਾਣੀ ਮਾਰਕੀਟ ਕਹੀ ਜਾਂਦੀ ਹੈ।
ਅਮ ਜੀ, ਇਹ ਬਿਲਕੁਲ ਪੁਰਾਣੀ ਮਾਰਕੀਟ ਤਾਂ ਹੈ, ਪਰ ਇਹ ਜ਼ਮੀਨ ਨੂੰ ਤਾਂ ਸਰਕਾਰ ਨੇ ਕਾਫੀ ਟਾਈਮ ਪਹਿਲਾਂ ਹੀ ਐਕਵਾਇਰ ਕਰ ਲਿਆ ਸੀਗਾ ਤੇ ਬਹੁਤ ਟਾਈਮ ਤੋਂ ਇਹ ਐਕਵਾਇਰਡ ਜ਼ਮੀਨ ਦੇ ਉੱਪਰ ਬੈਠੇ ਸੀ। ਕਿਸੇ ਨਾ ਕਿਸੇ ਦਿਨ ਤਾਂ ਇਸ ਮਾਰਕੀਟ ਨੂੰ ਜਾਣਾ ਹੀ ਸੀਗਾ। ਸਰਕਾਰ ਨੇ ਆਪਣੀ ਜ਼ਮੀਨ ਰਿਕਲੇਮ ਤਾਂ ਵਾਪਸ ਕਰਨੀ ਸੀ। ਸੋ ਇਸ ਟਾਈਮ ਤੇ ਪ੍ਰਸ਼ਾਸਨ ਦਾ ਰੁਖ ਇਸ ਇਸ ਮਾਮਲੇ 'ਚ ਕਾਫੀ ਸਖਤ ਹੈਗਾ ਕਿ ਅਸੀਂ ਇਨਕਰੋਚਮੈਂਟਸ ਨੂੰ ਬਰਦਾਸ਼ਤ ਨਹੀਂ ਕਰਨਾ। So it is it is it is part of that only ਕਿ ਇਨਕਰੋਚਮੈਂਟਸ ਅੱਗੇ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਤੇ ਪੁਰਾਣੀਆਂ ਇਨਕਰੋਚਮੈਂਟਸ ਨੂੰ ਵੀ ਟਾਈਮ ਟੂ ਟਾਈਮ ਹਟਾਇਆ ਜਾਏਗਾ ਜਲਦੀ ਤੋਂ ਜਲਦੀ।
ਮੈਮ, ਅਗਰ ਮਾਰਕੀਟ ਦੀ ਗੱਲ ਕਰੀਏ ਤਾਂ ਕਿੰਨੇ ਦਿਨ ਪਹਿਲਾਂ ਇਹਨਾਂ ਨੂੰ ਨੋਟੀਫਿਕੇਸ਼ਨ ਦਿੱਤਾ ਗਿਆ? ਕੱਲ ਹਾਲਾਂਕਿ ਦੇਖਿਆ ਗਿਆ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲੀ।
ਦੇਖੋ ਜੀ, ਨੋਟਿਸ ਤਾਂ ਇਹਨਾਂ ਨੂੰ ਅਸੀਂ ਸਾਲ ਭਰ ਤੋਂ ਹੀ ਲਗਾਤਾਰ ਅ, ਦੇ ਰਹੇ ਸੀ ਤੇ ਇਨਫੋਰਮੇਸ਼ਨ ਇਹਨਾਂ ਨੂੰ ਅ, ਸੀਗੀ ਕਿ ਮਾਰਕੀਟ ਹੁਣ ਟੁੱਟਣੀ ਹੈ। ਪਿਛਲੀ ਤੇਰਾਂ ਤਾਰੀਖ ਤੋਂ ਤਾਂ ਅਸੀਂ ਲਗਾਤਾਰ ਦੋ ਵਾਰ, ਤਿੰਨ ਵਾਰ ਦਿਨ ਚ ਮੁਨਾਦੀ ਵੀ ਕਰਾ ਰਹੇ ਸੀ। ਸੋ ਐਵਰੀਬਾਡੀ ਵਾਜ਼ ਅਵੇਅਰ ਕਿ it it has to go now. So ਦੇਖੋ ਜੀ, ਅ, ਮੌਕੇ ਤੇ ਇਹ ਹੁੰਦਾ ਕਿ ਕੋਈ ਨਾ ਕੋਈ ਅਮ, ਟੁੱਟਦੀ ਹੈ ਤਾਂ ਕਿਸੇ ਨਾ ਕਿਸੇ ਨੇ ਕੁਝ ਨਾ ਕੁਝ ਕਹਿਣਾ ਹੀ ਹੁੰਦਾ, ਬਟ ਐਵਰੀਵਨ ਵਾਜ਼ ਅਵੇਅਰ ਕਿ ਹੁਣ ਇਹ ਮਾਰਕੀਟ ਨੂੰ ਜਾਣਾ ਹੀ ਪਏਗਾ ਟਵੰਟੀਥ ਨੂੰ।
ਅ, ਤੁਹਾਡੇ ਪਿੱਛੇ ਅ, ਮਾ- ਅ, ਅਗਰ ਦੁਕਾਨ ਦੀ ਗੱਲ ਕਰੀਏ, ਮੈਟਰਸ ਦੀ ਦੁਕਾਨ ਹੈ। ਹਾਲਾਂਕਿ ਕੱਲ ਵੀ ਅਗਰ ਕਿਹਾ ਜਾਵੇ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲੀ ਇਸ ਦੁਕਾਨ ਦੇ ਵਿੱਚ। ਅੱਜ ਫਿਲਹਾਲ ਦੁਕਾਨ ਜਿਹੜੀ ਖਾਲੀ ਨਹੀਂ ਕੀਤੀ ਗਈ। ਕਿਵੇਂ ਦੇਖਦੇ ਹੋ, ਅ, ਤੋੜਿਆ ਜਾਏਗਾ, ਸਮਾਨ ਕੱਢ ਦਿੱਤਾ ਜਾਏਗਾ?
ਨਹੀਂ, ਇਹਨਾਂ ਦੇ ਨਾਲ ਜੀ ਅਸੀਂ ਆਪਣੇ ਬੰਦੇ ਲਗਾਤੇ ਹੈਗੇ ਆ, ਲੇਬਰ ਸਾਡੇ ਕੋਲ ਹੈਗੀ ਏ। ਤੇ ਇਹਨਾਂ ਦਾ ਇਹ ਸੀਗਾ ਕਿ ਸਾਡਾ ਨੁਕਸਾਨ ਬਹੁਤ ਹੋ ਜਾਏਗਾ, ਕੋਈ ਦੁਕਾਨ ਖਾਲੀ ਪਈ ਹੈਗੀ ਏ। ਅਸੀਂ ਆਪਣੀ ਲੇਬਰ ਲਗਵਾ ਕੇ ਪਿੱਛੇ ਇਹਨਾਂ ਦਾ ਸਮਾਨ ਕਢਵਾ ਕੇ ਤੇ ਹੁਣ ਅੱਗੇ ਡੈਮੋਲੀਸ਼ਨ ਦਾ ਉਹ ਕਰਾਂਗੇ। ਕਿਸੇ ਦਾ ਨੁਕਸਾਨ ਕਰਨ ਦੀ ਸਾਡੀ ਵੀ ਕੋਈ ਇੰਟੈਂਸ਼ਨ ਨਹੀਂ ਹੈਗੀ। ਸੋ ਸਮਾਨ ਪਹਿਲਾਂ ਕੱਢਿਆ ਜਾਏਗਾ, ਬੰਦੇ ਸਾਡੇ ਲੱਗੇ ਹੋਏ ਨੇ ਨਾਲ, ਉਸ ਤੋਂ ਬਾਅਦ ਅਸੀਂ ਇਹਨੂੰ ਰੇਜ਼ ਕਰਾਂਗੇ।
ਲੇਕਿਨ ਮੈਮ, ਅਗਰ ਦੁਕਾਨਦਾਰ ਦੀ ਮੰਨੀਏ ਤਾਂ ਦੁਕਾਨਦਾਰ ਕਹਿੰਦੇ ਨੇ ਕਿ ਸਾਨੂੰ ਕਿਤੇ ਜਗ੍ਹਾ ਨਹੀਂ ਦਿੱਤੀ ਗਈ, ਹੁਣ ਅਸੀਂ ਜਾਈਏ ਕਿੱਥੇ, ਸਾਡੇ ਬਾਲ ਬੱਚੇ ਰੁੱਝਣਗੇ। ਲੇਬਰ ਵੀ ਕਹਿੰਦੀ ਹੈ ਵੀ ਸਾਡਾ ਰੋਜੀ ਰੋਟੀ ਜਿਹੜੀ ਉਹ ਖੋ ਗਈ ਹੈ।
ਦੇਖੋ ਜੀ, ਇਹ ਮੈਂ ਜਿਵੇਂ ਪਹਿਲਾਂ ਹੀ ਕਿਹਾ, ਜ਼ਮੀਨ ਸਰਕਾਰ ਨੇ ਪਹਿਲਾਂ ਅਕਵਾਇਰ ਕੀਤੀ ਹੋਈ ਸੀ। ਇਹਦੇ ਲਈ ਜਿਹੜਾ ਡਿਊ ਮੁਆਵਜ਼ਾ ਸੀਗਾ ਉਹ ਦਿੱਤਾ ਹੋਇਆ ਸੀ। ਉਸ ਤੋਂ ਬਾਅਦ ਵੀ ਰੀਹੈਬਿਲਿਟੇਸ਼ਨ ਦਾ ਮੇਰੇ ਹਿਸਾਬ ਨਾਲ ਕੋਈ ਬਣਦਾ ਨਹੀਂ ਹੈਗਾ, ਠੀਕ ਹੈ। ਪਰ ਫਿਰ ਵੀ ਬਹੁਤ ਟਾਈਮ ਇੱਥੇ ਇਹਨਾਂ ਨੇ ਆਪਣਾ ਬਿਜ਼ਨਸ ਚਲਾਇਆ, ਠੀਕ ਹੈ। ਔਰ ਮੈਨੂੰ ਜੋ ਸੁਣਨ ਚ ਆਇਆ ਹੈਗਾ, ਸਾਰਿਆਂ ਨੇ ਕੋਈ ਨਾ ਕੋਈ ਆਲਟਰਨੇਟ ਜਗ੍ਹਾ ਦਾ ਅਰੇਂਜਮੈਂਟ ਕਰ ਲਿਆ ਹੈਗਾ। ਸੋ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੀ ਕੋਈ ਇਸ਼ੂ ਨਹੀਂ ਹੈ।
ਐਸਡੀਐਮ ਮੈਮ ਮੌਜੂਦ ਸੀ ਖੁਸ਼ਪ੍ਰੀਤ ਕੌਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਇਸ ਦੁਕਾਨ ਹੈ, ਹਾਲਾਂਕਿ ਦੁਕਾਨਾਂ ਦੇ ਉੱਤੇ ਕਈ ਵਿੱਚ ਸਮਾਨ ਜ਼ਰੂਰ ਪਿਆ, ਪਰ ਫਿਲਹਾਲ ਇਸ ਦੁਕਾਨ ਦੇ ਜੇਕਰ ਅ, ਨੇੜੇ ਹੀ ਪਹੁੰਚ ਚੁੱਕਿਆ ਹੈ, ਅ, ਜਿਵੇਂ ਕਿ ਅ, ਕੰਮ, ਅ, ਜਿਹੜੀਆਂ ਕਿ ਬੁਲਡੋਜ਼ਰ ਨੇ ਉਹ ਨੇੜੇ ਪਹੁੰਚ ਚੁੱਕੇ ਨੇ, ਤਾਂ ਇਹ ਅ, ਦੁਕਾਨ ਜਿਹੜੀ ਆ ਉਹ ਖਾਲੀ ਕਰਵਾਈ ਜਾ ਰਹੀ ਹੈ, ਕਿਉਂਕਿ ਅ, ਇਸ ਦੇ ਵਿੱਚ ਅ, ਕਾਫੀ ਸਮਾਨ ਹਜੇ ਉਹ ਅ, ਜਿਉਂ ਦਾ ਤਿਉਂ ਪਿਆ ਹੋਇਆ, ਤਾਂ ਜਿਸ ਦੇ ਵਿੱਚ ਅ, ਇਹਨਾਂ ਦੇ ਅ, ਖੁਦ ਵੋਲੰਟੀਅਰ ਜਿਹੜੇ ਨੇ ਉਹ ਅ, ਆ ਰਹੇ ਨੇ ਤੇ ਸਮਾਨ ਜਿਹੜਾ ਉਹ ਕਢਵਾਉਂਦੇ ਹੋਏ ਨਜ਼ਰ ਆਉਣਗੇ। ਤਾਂ ਲਗਾਤਾਰ ਇਸੇ ਤਰ੍ਹਾਂ ਮਾਰਕੀਟ ਜਿਹੜੀ ਹੈ ਉਹ ਅੱਜ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.